ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਅੱਜ ਗਏ ਫੈਕਟਰੀ ਤੇ ਤੁਹਾਨੂੰ ਸਭ ਨੂੰ ਪਤਾ ਵੀ ਗਰਮੀ ਪੂਰੇ ਜ਼ੋਰਾਂ ਤੇ ਆ, ਠੀਕ ਹੈ। ਤੇ ਆਪਾਂ ਹੁਣ ਚੌਥੀ ਪੰਜਵੀਂ ਵਾਰੀ ਆਪਣੀ ਚੂਰੀ ਤਿਆਰ ਕਰ ਰਹੇ ਹਾਂ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਦੱਸਾਂਗੇ ਵੀ ਆਪਾਂ ਆਪਣੀ ਚੂਰੀ 'ਚ ਕਿਹੜੀ ਕਿਸਮ ਤੇ ਕਿੰਨੀ ਮਾਤਰਾ ਤੇ ਕਿੰਨੀ ਕਿਹੜੇ ਅਨਾਜ ਆਪਾਂ ਪਾਉਂਦੇ ਹਾਂ ਤੇ ਕਿਹੜੀਆਂ ਖਲਾਂ ਆਪਾਂ ਪਾਉਂਦੇ ਹਾਂ, ਉਹ ਤੁਹਾਨੂੰ ਸਾਰੀ ਇਸ ਵੀਡੀਓ 'ਚ ਦੱਸਾਂਗੇ। ਜੇ ਵੀਡੀਓ ਚੰਗੀ ਲੱਗੀ ਤੇ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਲਿਓ, ਠੀਕ ਹੈ ਜੀ, ਲਾਈਕ ਕਰ ਦਿਓ। ਤੇ ਹੁਣ ਤੁਸੀਂ ਜਿਹੜੀਆਂ ਆਪਾਂ ਖਾ ਚੂਰੀ ਤਿਆਰ ਕਰਦੇ ਹੁੰਦੀ ਆਪਾਂ ਕਿਸਮਾਂ ਦੱਸਦੇ ਹਾਂ। ਆਪਾਂ ਮੱਕਾ ਕਰਦੇ ਹਾਂ ਅਠਾਈ ਕਿਲੋ, ਕਣਕ ਕਰਦੇ ਹਾਂ ਸੱਤ ਕਿਲੋ, ਜੌਂ ਕਰਦੇ ਹਾਂ ਦਸ ਕਿਲੋ, ਠੀਕ ਹੈ ਜੀ। ਸਰ੍ਹੋਂ ਦੀ ਖਲ ਦਸ ਕਿਲੋ ਦੀ, ਵੜੇਵੇਂ ਦੀ ਖਲ ਪੰਜ ਪੰਜ ਕਿਲੋ ਬਹੁਤ ਹੈ, ਠੀਕ ਹੈ। ਵੜੇਵੇਂ ਥੋੜ੍ਹੀ ਹੀਟ ਮਾਰਦੇ ਆ ਗਰਮੀ 'ਚ। ਤਾਰਾ ਮੀਰਾ ਪੰਜ ਕਿਲੋ, ਠੀਕ ਹੈ, ਨਾਲੇ ਤੇ ਦੁੱਧ ਵਧਾਊ ਤੇ ਨਾਲੇ ਚਿੱਚੜ ਵੀ ਲਾਊ। ਚਨਾ ਚੂਰੀ ਭਾਵੇਂ ਦਸ ਕਰ ਲਿਓ, ਅੱਠ ਕਰ ਲਿਓ, ਬਹੁਤ ਆ। ਤੇ ਇਹਦਾ ਵੀ ਬਹੁਤ ਅਹਿਮ ਭੂਮਿਕਾ ਹੁੰਦੀ ਕਿਉਂਕਿ ਇਹਦੇ ਨਾਲ ਦੁੱਧ ਜ਼ਿਆਦਾ ਵੱਧਦਾ, ਪਸ਼ੂ ਪਾਣੀ ਜ਼ਿਆਦਾ ਪੀਂਦਾ, ਠੀਕ ਹੈ, ਨਾਲੇ ਪ੍ਰੋਟੀਨ ਕੈਲਸ਼ੀਅਮ ਬਹੁਤ ਹੁੰਦਾ ਇਹਦੇ 'ਚ। ਚੋਕਰ ਕਰ ਲਿਓ ਅੱਠ ਕਿਲੋ, ਛਿਲਕਾ ਕਰ ਲਿਓ ਪੰਜ ਕਿਲੋ, ਸੋਇਆਬੀਨ ਕਰ ਲਓ ਪੰਜ ਕਿਲੋ। ਜੇ ਦਾਲਾਂ ਪਾਉਣੀਆਂ ਭਾਵੇਂ ਮੂੰਗ ਉੜਦ ਦੀ ਪਾ ਲਓ, ਮੂੰਗ ਦੀ ਪਾ ਲਓ ਪੰਜ ਕਿਲੋ, ਆਂਵਲਾ ਇੱਕ ਕਿਲੋ, ਨਮਕ ਇੱਕ ਕਿਲੋ, ਮਿਨਰਲ ਮਿਕਸਚਰ ਇੱਕ ਕਿਲੋ ਤੇ ਮਿੱਠਾ ਸੋਡਾ ਇੱਕ ਕਿਲੋ। ਤੇ ਸਾਰੀਆਂ ਇਹਨਾਂ ਨੂੰ ਮਤਲਬ ਮਿਕਸ ਕਰਕੇ ਇੱਕ ਵਧੀਆ ਚੂਰੀ ਤਿਆਰ ਹੁੰਦੀ ਹੈ, ਜਿਹੜੀ ਗਰਮੀ 'ਚ ਬਹੁਤ ਹੀ ਲਾਭਦਾਇਕ ਹੁੰਦੀ। ਨਾਲੇ ਤੇ ਪਸ਼ੂ ਦੁੱਧ ਜ਼ਿਆਦਾ ਪੀ ਦਿੰਦਾ ਤੇ ਨਾਲੇ ਗਰਮੀ ਘੱਟ ਮਹਿਸੂਸ ਕਰਦਾ, ਠੀਕ ਹੈ, ਗਰਮੈਸ਼ ਘੱਟ ਮਹਿਸੂਸ ਕਰਦਾ। ਤੁਸੀਂ ਵੀ ਆਪਦੇ ਨਜ਼ਦੀਕ ਜਾ ਕੇ ਕਿਤੇ ਵੀ ਫੈਕਟਰੀ ਜਾਂ ਚੱਕੀ 'ਤੇ ਇਹ ਇਹ ਚੂਰੀ ਤਿਆਰ ਕਰ ਸਕਦੇ, ਕਿਉਂਕਿ ਮੁੱਲ ਜਿਹੜੀਆਂ ਆਪਾਂ ਬਾਜ਼ਾਰੋਂ ਜਿਹੜੀਆਂ ਚੂਰੀਆਂ ਚੱਕਦੇ ਹਾਂ, ਠੀਕ ਹੈ, ਲੈਂਦੇ ਹਾਂ, ਉਹ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਡੇਟ ਕਦੋਂ ਦੀ ਚੂਰੀ ਬਣੀ ਹੁੰਦੀ ਆ ਅਤੇ ਕੀ ਉਹਦੇ 'ਚ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ। ਇਹ ਆਪਾਂ ਹੱਥੀਂ ਏ ਕਲਾਸ ਏ ਕੁਆਲਿਟੀ ਦਾ ਅਨਾਜ ਪਾਵਾਂਗੇ, ਠੀਕ ਹੈ ਜੀ। ਜਿਵੇਂ ਕਣਕ ਵੀ ਮਤਲਬ ਵਧੀਆ, ਮੱਕੀ ਵੀ ਆਪਾਂ ਏ ਏ ਕੁਆਲਿਟੀ ਦੀ, ਜੌਂ ਹੋ ਗਏ ਅਤੇ ਛੋਲੇ ਹੋ ਗਏ, ਜੌਂ ਜੋ ਵੀ ਆਪਾਂ, ਅਤੇ ਨਾਲ ਨਾਲ ਸਰ੍ਹੋਂ ਦੇ ਜਿਵੇਂ ਵੜੇਵੇਂ ਦੀ ਖਲ ਹੁਣ ਤੁਹਾਡੇ ਸਾਹਮਣੇ ਤਿਆਰ ਹੋ ਰਹੀ ਆ, ਮਤਲਬ ਬਣ ਰਹੀ ਹੈ ਤਾਜ਼ੀ। ਅਤੇ ਇਹ ਸਭ ਮਿਕਸ ਕਰਾਂਗੇ ਅਤੇ ਇੱਕ ਵਧੀਆ ਚੂਰੀ ਬਣੂਗੀ ਜਿਹਦੇ ਜਿਹਨੂੰ ਪਸ਼ੂ ਖੁਸ਼ ਹੋ ਕੇ ਖਾਊਗਾ। ਜਦੋਂ ਚੂਰੀ ਪਸ਼ੂ ਖੁਸ਼ ਹੋ ਕੇ ਖਾਊਗਾ ਅਤੇ ਲਾ ਲਓ ਵੀਰੋ, ਔਰ ਫਿਰ ਪਸ਼ੂ ਦੁੱਧ ਵੀ ਜ਼ਿਆਦਾ ਦਊਗਾ, ਠੀਕ ਹੈ ਜੀ। ਅਤੇ ਆਪਾਂ ਕਦੀ ਵੀ ਮੁੱਲ ਦੀ ਚੂਰੀ ਨਹੀਂ ਪਾਈ, ਆਪਾਂ ਜਦੋਂ ਵੀ ਪਾਈ ਆਪਦੀ ਤਿਆਰ ਕੀਤੀ ਹੋਈ ਪਾਈ ਆ। ਹਾਂ ਠੀਕ ਹੈ, ਆਪਾਂ ਫੀਡਾਂ 'ਤੇ ਆਪਾਂ ਮੁੱਲ ਦੀਆਂ ਪਾਉਂਦੇ ਹਾਂ, ਠੀਕ, ਉਹ ਤਾਂ ਆਪਣੀ ਮਜਬੂਰੀ ਆ ਵੀ ਉਹ ਵੀ ਆਪਾਂ ਵਧੀਆ ਕੰਪਨੀ ਦੀ, ਠੀਕ ਹੈ ਜੀ, ਉਹ ਵੀ ਆਪਾਂ ਫੀਡ ਕਦੀ ਨਹੀਂ ਮਾੜੀ ਪਾਈ। ਇਸੇ ਕਰਕੇ ਆਪਾਂ ਚੂਰੀ ਆਪਣੀ ਆਪ ਦੀ ਤਿਆਰ ਕਰਾ ਕੇ ਪਾਉਂਦੇ ਹਾਂ ਅਤੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਿਆ ਅਤੇ ਮਿਲਦਾ, ਠੀਕ ਹੈ ਜੀ।
ਆਪਣੇ ਨਾਲੋਂ ਵੀ ਮੱਝਾਂ ਗਾਵਾਂ ਤਾਂ ਹੈਗੀਆਂ ਹੈਗੀਆਂ, ਨਾਲ ਆਪਣੀਆਂ ਬੱਕਰੀਆਂ ਨੂੰ ਵੀ ਇਹਨਾਂ ਦਾ ਬਹੁਤ ਫਾਇਦਾ ਹੁੰਦਾ ਜੀ, ਠੀਕ ਹੈ ਜੀ। ਪਿੱਛੇ ਜਿਹੇ ਆਪਣੀ ਬੱਕਰੀਆਂ ਦਾ ਦੁੱਧ ਥੋੜ੍ਹਾ ਘੱਟ ਗਿਆ ਅਤੇ ਆਹ ਆਪਣੀ ਇਸ ਫੀਡ ਦੇ ਨਾਲ ਨਾਲੇ ਤਾਂ ਦੁੱਧ ਵਧਿਆ ਅਤੇ ਨਾਲੇ ਉਹਨਾਂ ਦੇ ਸਰੀਰ 'ਤੇ ਸ਼ਾਈਨਿੰਗ ਵੀ ਆਈ ਹੈ, ਠੀਕ ਹੈ ਜੀ। ਕਿਉਂਕਿ ਜਦੋਂ ਏ ਕਲਾਸ ਏ ਕੁਆਲਿਟੀ ਦਾ ਆਪਾਂ ਅਨਾਜ ਪਾਵਾਂਗੇ ਨਾ, ਤਾਂ ਹਮੇਸ਼ਾ ਹੀ ਪਸ਼ੂ ਦੀ ਸੁੰਦਰਤਾ ਜ਼ਿਆਦਾ ਵਧੂਗੀ, ਨਾਲੇ ਦੁੱਧ ਤਾਂ ਵਧਣਾ ਹੀ ਵਧਣਾ, ਨਾਲੇ ਪਸ਼ੂ ਦੇ ਸ਼ਾਈਨਿੰਗ ਵੀ ਜ਼ਿਆਦਾ ਆਊਗੀ, ਠੀਕ ਹੈ ਜੀ। ਅਤੇ ਅੱਜ ਆਪਣਾ ਦਾਣਾ ਤਿਆਰ ਹੋ ਰਿਹਾ, ਠੀਕ ਹੈ ਜੀ। ਬੋ ਗੱਟੇ ਭਰੇ ਜਾ ਰਹੇ ਨੇ, ਆਪਣਾ ਦਾਣਾ ਖੁਦ ਦਾ ਤਿਆਰ ਹੋ ਰਿਹਾ, ਠੀਕ ਹੈ ਜੀ। ਆਹ ਦੇਖੋ, ਆਪਣੀ ਚੂਰੀ ਤਿਆਰ ਹੋ ਗਈ। ਇਹ ਆਪਾਂ ਹੱਥੀਂ ਤਿਆਰ ਕਰਾਉਂਦੇ ਹਾਂ ਉੱਥੇ ਖੜ੍ਹ ਕੇ, ਠੀਕ ਹੈ ਜੀ, ਉਹਦੀ ਮਾਤਰਾ ਦੱਸ ਕੇ। ਅਤੇ ਮੱਕੀ ਦੀਆਂ ਬੋਰੀਆਂ ਦੇ ਢੇਰ ਲੱਗੇ ਹੋਏ ਆ, ਠੀਕ ਹੈ ਜੀ। ਅਤੇ ਆਪਾਂ ਕਦੀ ਵੀ ਮਾੜਾ ਦਾਣਾ ਨਹੀਂ ਪਾਇਆ, ਠੀਕ ਹੈ ਜੀ, ਕਿਉਂਕਿ ਇਹ ਇਹ ਆਪਾਂ ਨੂੰ ਬਾਜ਼ਾਰੋਂ ਨੂੰ ਵੀ ਸਸਤਾ ਪੈ ਜਾਂਦਾ, ਠੀਕ ਹੈ ਜੀ। ਅਤੇ ਮਤਲਬ ਨਾਲੇ ਸਸਤਾ ਪੈ ਜਾਂਦਾ, ਨਾਲੇ ਇਹ ਕੁਆਲਿਟੀ ਹੁੰਦੀ ਆ, ਇਹਦੇ 'ਚ ਕੋਈ ਮਿਲਾਵਟ ਨਹੀਂ ਹੁੰਦੀ ਵੀ ਮੁੱਲ ਦਾ ਤਾਂ ਇਹ ਨਹੀਂ ਪਤਾ ਵੀ ਉਹਦੇ 'ਚ ਕੁਛ ਪਾਇਆ ਜਾਂ ਨਹੀਂ ਪਾਇਆ, ਜਾਂ ਪਾਇਆ ਹੀ ਹੋਊਗਾ ਤਾਂ ਮਾੜੀ ਮਾਤਰਾ ਦਾ ਪਾਇਆ ਹੋਊਗਾ, ਇਹ ਨਹੀਂ ਪਤਾ, ਠੀਕ ਹੈ ਜੀ। ਇਹ ਆਪਣੇ ਸਾਹਮਣੇ ਤਿਆਰ ਹੋਈ ਚੂਰੀ ਅਤੇ ਤੁਸੀਂ ਇੱਕ ਵਾਰੀ ਬਣਾ ਕੇ ਯੂਜ ਕਰਕੇ ਦੇਖਿਓ, ਤੁਹਾਨੂੰ ਇਹਦਾ ਰਿਜ਼ਲਟ ਜ਼ਰੂਰ ਮਿਲੂਗਾ। ਅਤੇ ਇਹ ਸੀ ਅੱਜ ਆਪਣੀ ਵੀਡੀਓ। ਲਓ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ। ਮਿਲਦੇ ਹਾਂ ਨੈਕਸਟ ਵੀਡੀਓ 'ਤੇ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।